ਦੇਖੋ, ਪਹਿਲਾਂ ਤਾਂ ਇਸ ਗੱਲ ਨੂੰ ਜੇ ਆਪਾਂ ਗੱਲ ਕਰ ਲਈਏ ਤਾਂ ਇਹ ਜਿਸ ਤਰੀਕੇ ਨਾਲ ਉਹਨਾਂ ਨੇ ਇੱਕ ਮੀਟਿੰਗ ਦਾ ਸੱਦਾ ਦੇ ਕੇ, ਦੋਹੇ ਸੈਂਟਰ ਦੀ ਸਰਕਾਰ, ਸਟੇਟ ਦੀ ਸਰਕਾਰ ਨੇ ਇੱਕ ਮੀਟਿੰਗ ਦਾ ਸੱਦਾ ਦੇ ਕੇ ਜਿਸ ਤਰ੍ਹਾਂ ਉਹਨਾਂ ਨੂੰ ਇੱਕ ਕਿਡਨੈਪ ਕਰਨ ਦੀ, ਜਿਵੇਂ ਇੱਕ ਅਗਵਾ ਕਰਨ ਦੇ ਰੂਪ ਵਿੱਚ ਉਹਨਾਂ ਨੂੰ ਉੱਥੋਂ ਲੈ ਕੇ ਗਏ ਨੇ, ਇਹ ਅਤੀ ਨਿੰਦਣਯੋਗ। ਪਹਿਲਾਂ ਤਾਂ ਇਹੀ ਗੱਲ ਹੈ ਕਿ ਉਸ ਜਿਹੜੇ ਇੱਕ ਆਗੂ ਨੂੰ ਵੀ ਛੱਡ ਦਈਏ, ਇੱਕ ਇਨਸਾਨ ਨੂੰ ਦੇਖ ਲਈਏ ਜੇ ਜਿਹੜੇ ਨੇ ਅੱਜ ਤੋਂ 117 ਦਿਨ ਹੋ ਗਏ ਜਿਨ੍ਹਾਂ ਨੇ ਇੱਕ ਅੰਨ ਦਾ ਦਾਣਾ ਨਹੀਂ ਸੀ ਖਾਧਾ, ਉਹਨਾਂ ਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਟਰੀਟ ਕੀਤਾ, ਜਿਸ ਤਰੀਕੇ ਨਾਲ ਇਹਨਾਂ ਨੂੰ ਲੈ ਕੇ ਗਏ ਨੇ, ਮੈਨੂੰ ਪਹਿਲਾਂ ਤਾਂ ਉਹੀ ਨਿੰਦਣਯੋਗ ਆ। ਫਿਰ ਦੂਸਰੀ ਗੱਲ, ਜੇ ਅੱਗੇ ਆਪਾਂ ਮੋਰਚੇ ਦੀ ਗੱਲ ਕਰ ਲਈਏ ਕਿ ਤਾਰਪੀਡੋ ਕੀਤਾ ਜਿਹੜਾ, ਦੇਖੋ ਉਹ ਕੋਈ ਪੈਸਾ ਐਂ ਨਹੀਂ ਆਇਆ ਸੀਗਾ ਕਿ ਅਸੀਂ ਆਪਦਾ ਚਲੋ ਲਾ ਤਾ ਫੇਰ ਲਾ ਦਾਂਗੇ। ਉਹ ਇੱਕ ਇੱਕ ਪੈਸਾ ਕਿਸਾਨਾਂ ਦੀ ਮਿਹਨਤ ਦੀ ਕਮਾਈ ਦਾ ਫੰਡ ਇਕੱਠਾ ਕੀਤਾ ਹੋਇਆ, ਉਹ ਇੱਕ ਇੱਕ ਪੈਸਾ ਲੱਗਿਆ ਹੋਇਆ ਸੀਗਾ, ਜਿਹੜੇ 'ਤੇ ਇਹਨਾਂ ਨੇ ਇੱਕ ਤਰੀਕੇ ਨਾਲ ਜਿਹਨੂੰ ਇਹ ਕਹਿ ਦਿੰਦੇ ਆ ਉਹ ਬਲਡੋਜ਼ਰ ਚਲਾਇਆ ਜਾਂਦਾ ਹੈ ਨਾ, ਜਿਸ ਤਰੀਕੇ ਨਾਲ ਇਹਨਾਂ ਨੇ ਉੱਥੇ ਤੋੜ ਭੰਨ ਕੀਤੀ, ਉਹ ਸ਼ੈੱਡ ਆ ਜਿਹੜਾ ਉਹ ਸ਼ੈੱਡ ਨੂੰ ਤੋੜਿਆ ਇਹਨਾਂ ਨੇ, ਉਹ ਕਿਤੇ ਨਾ ਕਿਤੇ ਐਂ ਲੱਗਦਾ ਕਿ ਯਾਰ ਜਿਵੇਂ ਸਾਨੂੰ ਕਿਤੇ ਨਾ ਕਿਤੇ ਹੋਰ ਦੇਸ਼ ਦੇ ਵਾਸੀ ਹੋਣ ਦਾ ਐਂ ਸਾਨੂੰ ਗਿਣਾਇਆ ਜਾ ਰਿਹਾ ਕਿ ਤੁਸੀਂ ਇਸ ਦੇਸ਼ ਦੇ ਵਾਸੀ ਨਹੀਂ ਹੋ। ਕਰਨੀ ਤਾਂ ਸਿਰਫ ਅਸੀਂ ਆਪਦੀ ਦਿੱਲੀ ਨਾਲ ਗੱਲਬਾਤ ਕਰਨ ਜਾ ਰਹੇ ਸੀ, ਜਿਹੜੀਆਂ ਮੰਗਾਂ ਆਹੀ ਪੁੱਛਣਾ ਸੀ ਉਹਨਾਂ ਨੂੰ ਕਿ ਜਿਹੜੀਆਂ ਮੰਗਾਂ ਤੁਸੀਂ ਮੰਨ ਗਏ ਹੋ ਉਹਨਾਂ ਨੂੰ ਲਾਗੂ ਕਰ ਦਿਓ। ਪਰ ਇਹਨਾਂ ਨੇ ਜਿਸ ਤਰੀਕੇ ਨਾਲ ਸਾਡੇ ਨਾਲ ਟਰੀਟ ਕੀਤਾ, ਉਹ ਟਰੀਟ ਹੈ ਜਿਹੜਾ ਕਿਤੇ ਨਾ ਕਿਤੇ ਉਹ ਮੈਨੂੰ ਲੱਗਦਾ ਨਿੰਦਣਯੋਗ ਆ।
3 ਦਿਨ ਹੋ ਗਏ Jagjit Singh Dallewal ਨੂੰ ਡਿਟੇਨ ਕੀਤੇ ਹੋਏ ਨੂੰ, ਪਰਿਵਾਰ ਨਾਲ ਗੱਲਬਾਤ ਹੋਈ ਜਾਂ ਮਿਲੇ?
ਨਹੀਂ, ਸਾਨੂੰ ਕਿਸੇ ਨੇ ਨਹੀਂ ਹਜੇ ਤੱਕ, ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ, ਨਾ ਕਿਸੇ ਇਹਨਾਂ ਦੇ MLA, MP, ਨਾ ਕਿਸੇ ਹੋਰ ਨੇ, ਕਿਸੇ ਨੇ ਸਾਡੇ ਨਾਲ ਕੋਈ ਕੰਟੈਕਟ ਨਹੀਂ ਕੀਤਾ, ਕਿਸੇ ਨੇ ਕੋਈ ਸਾਨੂੰ ਗੱਲ ਨਹੀਂ ਦੱਸੀ ਕਿ ਉਹ ਕਿਹੜੇ ਹਾਲਾਤਾਂ 'ਚ ਨੇ, ਕੀ ਉਹਨਾਂ ਦੇ ਹਾਲਾਤ ਨੇ, ਕਿੱਥੇ ਨੇ, ਕਿਵੇਂ ਨੇ, ਕੁਛ ਵੀ ਸਾਨੂੰ ਹਜੇ ਤੱਕ ਨਹੀਂ ਪਤਾ ਲੱਗਿਆ।
ਵੱਡੇ ਵੱਡੇ ਬਿਆਨ ਆਏ ਨੇ ਸਰਕਾਰ ਦੇ ਕਿ ਧਰਨਾ ਲੱਗਣ ਕਾਰਨ ਪੰਜਾਬ ਦੀ ਤਰੱਕੀ ਰੁਕੀ ਹੋਈ ਸੀ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਵੱਧ ਰਹੀ ਸੀ, ਨਸ਼ੇ ਵੱਧ ਰਹੇ ਸੀ। ਤੁਸੀਂ ਕੀ ਲੱਗਦਾ ਇਹ ਸੱਚ ਸੀ?
ਅੱਜ ਹੀ ਇੱਕ ਖਬਰ ਆਈ ਆ ਜਿਹੜੀ ਆ ਓਵਰਡੋਜ਼ ਨਾਲ ਜੈਤੋ 'ਚ ਮੌਤ ਹੋਈ ਆ। ਕੀ ਫਿਰ ਨਸ਼ੇ ਘੱਟ ਗਏ? ਕੀ ਮਤਲਬ ਕਿ ਸਿਰਫ ਸ਼ੰਭੂ ਅਤੇ ਇੱਕ ਖਨੌਰੀ ਵਾਲਾ ਰੋਡ ਸੀਗਾ ਜਿਹਦੇ ਨਾਲ ਵਪਾਰਕ ਜਿਹੜਾ ਸਾਧਨ ਰੁਕਿਆ ਹੋਇਆ ਸੀਗਾ? ਕਿੰਨੇ ਰੋਡ ਨੇ ਜਿੱਥੋਂ ਦੀ ਦਿੱਲੀ ਨੂੰ ਕਨੈਕਟ ਕਰਦਾ ਪੰਜਾਬ? ਇਹ ਤਾਂ ਸਿਰਫ ਮੈਨੂੰ ਲੱਗਦਾ ਇੱਕ ਕਹਿਣ ਦੀ ਗੱਲ ਹੈ ਕਿ ਯਾਰ ਹਾਂ ਸਾਡਾ ਵਪਾਰਕ ਸੀਗਾ, ਸਿਰਫ ਇੱਕ ਮੈਨੂੰ ਤਾਂ ਜਿੱਥੋਂ ਤੱਕ ਲੱਗਦਾ ਸਿਰਫ ਇੱਕ ਸੋ ਕਾਲਡ ਇੱਕ ਸੀਟ ਲੈਣ ਵਾਸਤੇ, ਇੱਕ ਵਪਾਰੀਆਂ ਨੂੰ, ਕੁਛ ਤਬਕੇ ਨੂੰ ਇਹਨਾਂ ਨੇ ਖੁਸ਼ ਕਰਨ ਵਾਸਤੇ ਇਹ ਜਿਹੜੇ ਇੰਨੇ ਲੱਖਾਂ ਹਜ਼ਾਰਾਂ ਕਿਸਾਨਾਂ ਦੀਆਂ ਬਦਦੁਆਵਾਂ ਲੈਣ ਦਾ ਇਹ ਕਾਰਨ ਬਣ ਗਿਆ।
ਸਰਕਾਰੀ ਬਿਆਨਬਾਜ਼ੀ ਨੂੰ ਕਿਵੇਂ ਵੇਖਦੇ ਹੋ ਇਸ
ਉਹਨਾਂ ਨੇ ਦੇਖੋ, ਉਹਨਾਂ ਦਾ ਕੰਮ ਹੈ, ਉਹਨਾਂ ਨੇ ਕਰਨੀ ਹੈ। ਉਹਨਾਂ ਨੇ ਆਹੀ ਕੁਛ ਕਰਕੇ ਉਹਨਾਂ ਨੇ ਇਸੇ ਦੀ ਖੱਟੀ ਖਾਣੀ ਹੈ। ਸਰਕਾਰੀ ਬਿਆਨ ਉਹਨਾਂ ਨੇ ਕਿਤੇ ਨਾ ਕਿਤੇ, ਜੇ ਇਹੀ ਇਸ ਤੋਂ 2 ਮਹੀਨੇ ਪਹਿਲਾਂ ਆਪਾਂ ਇਹਨਾਂ ਦੇ ਹੀ ਬਿਆਨ ਚੱਕ ਕੇ ਦੇਖ ਲਈਏ, ਅੱਜ ਸੁਬਾਹ ਹੀ ਇੱਕ ਵੀਡੀਓ ਚੱਲ ਰਹੀ ਸੀ ਜਿਹਦੇ 'ਚ ਇਹੀ ਕੁਲਤਾਰ ਸਿੰਘ ਸੰਧਵਾਂ ਵਰਗੇ ਇਹ ਗੱਲ ਕਹਿ ਰਹੇ ਸੀਗੇ ਕਿ ਇਹ ਦੇਸ਼, ਇਹ ਸਾਡਾ ਇਨਸਾਨ ਕੇਵਲ ਪੰਜਾਬ ਵਾਸਤੇ ਨਹੀਂ ਬੈਠਾ, ਦੇਸ਼ ਵਾਸਤੇ MSP ਲੈਣ ਵਾਸਤੇ ਬੈਠਾ। ਦੇਸ਼ ਨੂੰ ਜਦੋਂ MSP ਮਿਲੂਗੀ ਤਾਂ ਉਹਦਾ ਫਾਇਦਾ ਹੋਊਗਾ, ਉਹਦਾ ਫਾਇਦਾ ਸਾਰੀ ਇਕੋਨਮੀ ਨੂੰ ਹੋਊਗਾ। ਹੁਣ ਜੇ ਆਪਾਂ ਉਹ ਬਿਆਨ ਨੂੰ ਸੱਚ ਮੰਨੀਏ ਜਾਂ ਇਹਨਾਂ ਨੂੰ ਮੰਨੀਏ, ਤਾਂ ਕਿਤੇ ਨਾ ਕਿਤੇ ਮੈਨੂੰ ਤਾਂ ਸਿਰਫ, ਮੈਂ ਤਾਂ ਜੇ ਆਪ ਨੂੰ ਪਰਸਨਲੀ ਕਹਾਂ ਤਾਂ ਮੈਂ ਤਾਂ ਇਹਨਾਂ ਦੇ ਬਿਆਨਾਂ ਨੂੰ ਜਾਂ ਇਹਨਾਂ ਦੀਆਂ ਗੱਲਾਂ 'ਚ ਇਹਨਾਂ ਦੀ ਕ੍ਰੈਡੀਬਿਲਿਟੀ ਮੈਂ ਤਾਂ ਮੰਨਦਾ ਨਹੀਂ, ਇਹਨਾਂ ਦੀ ਕ੍ਰੈਡੀਬਿਲਿਟੀ ਖਤਮ ਹੋ ਗਈ ਆ। ਇਹਨਾਂ ਦੇ ਬਿਆਨਾਂ 'ਤੇ ਗੱਲ ਕਰਨ ਦੀ ਮੈਨੂੰ ਨਹੀਂ ਲੱਗਦਾ ਗਾ ਕਿ ਵੀ ਕੋਈ ਜ਼ਿਆਦਾ ਇਹਨਾਂ ਦੇ ਬਿਆਨਾਂ ਨੂੰ ਸੀਰੀਅਸ ਲੈਣਾ।
ਭਗਵੰਤ ਮਾਨ ਦਾ ਰਵੱਈਆ ਕਿਵੇਂ ਲੱਗਦਾ?
ਭਗਵੰਤ ਮਾਨ ਦੀ ਇੱਕ ਫੋਟੋ ਬਹੁਤ ਵਾਇਰਲ ਹੋ ਰਹੀ ਆ ਜਿਹਦੇ 'ਚ ਅੱਧਾ ਫੇਸ ਇਹਦਾ, ਅੱਧਾ ਫੇਸ ਕਿਸੇ ਹੋਰ ਦਾ, ਮੈਂ ਨਾਮ ਨਹੀਂ ਲਊਂਗਾ। ਰਵੱਈਆ ਉਸੇ ਵਾਲਾ ਲੱਗ ਰਿਹਾ, ਉਹੀ ਰਵੱਈਆ ਸੇਮ ਚੱਲ ਰਿਹਾ। ਜਿਸ ਤਰੀਕੇ ਨਾਲ ਉਹਨਾਂ ਨੇ ਕਿਸੇ ਟਾਈਮ 'ਤੇ ਪੰਜਾਬ ਨਾਲ ਦਗਾ ਕਮਾਇਆ, ਧਰੋਹ ਕਮਾਇਆ ਸੀਗਾ, ਉਹੀ ਸੇਮ ਟੂ ਸੇਮ ਇਹ ਕਮਾ ਰਹੇ ਨੇ, ਸੇਮ ਟੂ ਸੇਮ ਉਹਨਾਂ ਦੀਆਂ ਨਕਸ਼ੇ ਕਦਮ 'ਤੇ ਚੱਲ ਰਹੇ ਨੇ।
ਡੱਲੇਵਾਲਾ ਸਾਹਿਬ ਦੀ ਸਿਹਤ ਨਾਸਾਜ਼ ਹੈਗੀ ਹੈ, ਕੈਂਸਰ ਦੇ ਪੇਸ਼ੈਂਟ ਨੇ, ਪਤਾ ਚੱਲਿਆ ਕਿ ਉਹਨਾਂ ਨੇ ਪਾਣੀ ਪੀਣਾ ਵੀ ਬੰਦ ਕਰ ਦਿੱਤਾ, ਕਿਵੇਂ ਲੱਗਦਾ?
ਦੇਖੋ, ਇਹ ਕਿਸੇ ਤੋਂ ਢੱਕੀ ਛੁਪੀ ਗੱਲ ਨਹੀਂ ਹੈਗੀ ਕਿ ਉਹਨਾਂ ਨੂੰ ਕੈਂਸਰ ਦੇ ਉਹ ਪੇਸ਼ੈਂਟ ਸੀਗੇ। ਸਭ ਤੋਂ ਉੱਤੋਂ ਦੀ ਗੱਲ ਜੇ ਉਸ ਤੋਂ ਵੀ ਬਾਅਦ ਲਾ ਲਈਏ ਤਾਂ 115 ਦਿਨ ਤੋਂ ਇੱਕ ਅੰਨ ਦਾ ਦਾਣਾ ਵੀ ਉਹਨਾਂ ਦੇ ਅੰਦਰ ਨਹੀਂ ਗਿਆ ਸੀਗਾ। ਉਸ ਤੋਂ ਵੀ ਅੱਗੇ ਜੇ ਮੋਸਟ ਡੇਂਜਰਸ ਗੱਲ ਹੁਣ ਹੁਣ ਦੀ ਲਾ ਲਈਏ ਹਾਲਾਤ, ਤਾਂ ਜਿੱਥੋਂ ਤੱਕ ਗੱਲ ਪਤਾ ਲੱਗ ਰਹੀ ਹੈ ਕਿ 3 ਦਿਨ ਹੋ ਗਏ ਆ, ਹੁਣ ਉਹਨਾਂ ਨੇ ਪਾਣੀ ਵੀ ਬੰਦ ਕੀਤਾ ਹੋਇਆ। ਤਾਂ ਤੁਸੀਂ ਦੇਖੋ ਕਿ ਇਹ ਕਿਸ ਲੈਵਲ ਤੱਕ ਇਹ ਇਰਰਿਸਪੋਂਸੀਬਿਲਟੀ ਇਹ ਦਿਖਾ ਰਹੇ ਨੇ, ਕਿਸ ਤਰ੍ਹਾਂ ਦਾ ਇਹ ਆਪਦੇ ਆਪ ਨੂੰ ਦਿਖਾ ਰਹੇ ਨੇ, ਕਿੱਦਾਂ ਦੇ ਇਹ ਮਤਲਬ ਕਿ ਆਪਦੇ ਆਪ ਨੂੰ ਆਪਣੇ ਸਾਹਮਣੇ ਦਿਖਾ ਰੱਖ ਰਹੇ ਨੇ ਕਿ ਯਾਰ ਅਸੀਂ ਇੰਨੇ ਜ਼ਿਆਦਾ ਇਰਰਿਸਪੋਂਸੀਬਲ ਹੋ ਸਕਦੇ ਹਾਂ ਕਿ ਜਿਹੜਾ ਇੱਕ ਇਨਸਾਨ ਪਾਣੀ ਤੱਕ ਨਹੀਂ ਪੀ ਰਿਹਾ, ਯਾਰ ਉਹਦੀ ਮੰਗ ਕੀ ਹੈ? ਮੰਗ ਸਿਰਫ ਇਹੀ ਹੈ ਕਿ ਮੇਰੇ ਨਾਲ ਦਿਆਂ ਨੂੰ ਜਿਹੜਿਆਂ ਨੂੰ ਤੁਸੀਂ ਡਿਟੇਨ ਕੀਤਾ ਉਹਨਾਂ ਨੂੰ ਬਾਹਰ ਕੱਢੋ। ਮੰਗ ਤਾਂ ਉਹੀ ਆਹੀ ਆਹੀ ਰਹੇ ਨੇ। ਬਾਕੀ ਜਿਹੜੇ ਉਹਨਾਂ ਦੀ ਆਪਦੀ ਮੰਗ ਹੈ ਜਿਹੜੀ ਉਹਨਾਂ ਨੇ ਆਪਦੇ ਵਾਸਤੇ ਤਾਂ ਇਹ ਨਹੀਂ ਕਿਹਾ ਸੀਗਾ ਕਿ ਪਹਿਲਾਂ ਕਿ ਮੈਨੂੰ ਛੱਡੋ ਤੁਸੀਂ, ਉਹਨਾਂ ਨੇ ਇਹ ਕਿਹਾ ਸੀਗਾ ਵੀ ਜਿੰਨਾ ਚਿਰ ਤੁਸੀਂ ਮੇਰੇ ਨਾਲ ਦੇ ਨਹੀਂ ਛੱਡਦੇ, ਮੈਂ ਉਨਾ ਚਿਰ ਪਾਣੀ ਨਹੀਂ ਪੀਊਂਗਾ। ਇਹਨਾਂ ਨੇ ਉਸ ਕਿਸਾਨਾਂ ਦੇ ਸਾਡੇ ਜਿਹੜਾ ਜਿਹੜਾ ਜੱਥਾ ਗਿਆ ਸੀਗਾ, ਇਹਨਾਂ ਨੇ ਉਸ ਕਿਸਾਨਾਂ ਦੇ ਜਥੇ ਨੂੰ ਵੀ ਇੱਕ ਤਰੀਕੇ ਨਾਲ ਅਣਗੌਲਿਆ ਕੀਤਾ ਗਿਆ। ਤਾਂ ਤੁਸੀਂ ਦੇਖੋ, ਮੈਨੂੰ ਨਹੀਂ ਲੱਗਦਾ ਗਾ ਕਿ ਇਹਨਾਂ ਨੂੰ ਆਪਾਂ ਕੋਈ ਜਿਸ ਤਰੀਕੇ ਦੀ ਸਰਕਾਰ ਕਹਿੰਦੇ ਆ ਉਸ ਤਰੀਕੇ ਦੀ ਸਰਕਾਰ।
ਪਿੰਡ ਦੇ ਵਿੱਚ ਪੁਲਿਸ ਵੱਲੋਂ ਗੇੜੇ ਮਾਰ ਰਹੀ ਹੈ, ਪਤਾ ਲੱਗਿਆ ਕਿ ਕਿਸ ਤਰ੍ਹਾਂ ਦੀ ਕੋਈ ਗੱਲਬਾਤ?
ਇਕੱਲਾ ਜੇ ਮੈਂ ਮੇਰੇ ਘਰ ਨੂੰ ਕਹਿ ਦਿਆਂ ਤਾਂ ਸਿਰਫ ਮੇਰੇ ਘਰ ਨੂੰ ਨਹੀਂ ਵੀਰੇ, ਪੂਰੇ ਦੇ ਪੂਰੇ ਡੱਲੇਵਾਲ ਪਿੰਡ ਦੇ ਵਿੱਚ ਇਹਨਾਂ ਨੇ ਇੱਕ ਐਸਾ ਖੌਫ ਦਾ ਮਾਹੌਲ ਬਣਾਇਆ ਹੋਇਆ, ਇੱਕ ਐਸਾ ਹਰਾਸਮੈਂਟ ਲੋਕਾਂ ਵਾਸਤੇ ਕਰ ਰਹੇ ਨੇ। ਕੋਈ ਇਹਨਾਂ ਨੇ ਗਲੀ ਨਹੀਂ ਛੱਡੀ। ਜਿਸ ਦਿਨ ਅਸੀਂ ਰੋਡ ਬਲੋਕ ਕਰਨੇ ਸੀਗੇ, ਕੱਲ੍ਹ ਦੀ ਗੱਲ ਹੀ ਆ, ਕੋਈ ਇਹਨਾਂ ਨੇ ਗਲੀ ਨਹੀਂ ਛੱਡੀ, ਕੋਈ ਇਹਨਾਂ ਨੇ ਘਰ ਨਹੀਂ ਛੱਡਿਆ, ਕੋਈ ਇਹਨਾਂ ਨੇ ਮਤਲਬ ਕਿ ਇੱਕ ਜੇ ਆਪਾਂ ਸਿੰਗਲ ਗਲੀ ਵੀ ਕਹਿ ਦਈਏ, ਉਹ ਵੀ ਨਹੀਂ ਛੱਡੀ ਗਈ। 2-2 ਮਿੰਟ 'ਤੇ ਇਹਨਾਂ ਦੀ ਗੱਡੀ ਐਂ ਘੁੰਮ ਰਹੀ ਸੀਗੀ ਕਿ ਕੋਈ ਬੰਦਾ ਇਸ ਪਿੰਡ 'ਚੋਂ ਨਿਕਲ ਨਾ ਸਕੇ। ਇਸ ਹਾਲਾਤਾਂ ਦੇ ਵਿੱਚ ਰਾਤ ਨੂੰ ਘਰਾਂ ਦੇ ਵਿੱਚ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ, ਰਾਤ ਨੂੰ ਸਾਡੇ ਲੋਕਾਂ ਦੇ ਘਰਾਂ ਦੇ ਵਿੱਚ, ਇਕਾਈ ਪ੍ਰਧਾਨ ਨੇ ਉਹਨਾਂ ਦੇ ਘਰਾਂ ਦੇ ਵਿੱਚ, ਹੋਰ ਜਿਹੜੇ ਐਕਟਿਵ ਆਗੂ ਨੇ ਉਹਨਾਂ ਦੇ ਘਰਾਂ ਦੇ ਵਿੱਚ, ਮੇਰੇ ਆਪਣੇ ਇੱਥੇ ਖੁਦ ਦੇ ਘਰ ਦੇ ਵਿੱਚ ਛਾਪੇਮਾਰੀਆਂ ਹੋ ਰਹੀਆਂ ਨੇ। ਕਿਤੇ ਨਾ ਕਿਤੇ ਉਹ ਦਹਿਸ਼ਤ ਦਾ ਮਾਹੌਲ, ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਇਹੀ ਹਾਲਾਤ ਨੇ, ਉੱਥੇ ਵੀ ਇਹੀ ਕੁਛ ਕਰ ਰਹੇ ਨੇ। ਤਾਂ ਕਿਤੇ ਨਾ ਕਿਤੇ ਉਹੀ ਗੱਲ ਫੇਰ ਆ ਜਾਂਦੀ ਹੈ ਕਿ ਕਿੱਥੇ ਤਾਂ ਇਹਨਾਂ ਨੇ ਇਹ ਕਹਿਣਾ ਸੀਗਾ ਕਿ ਯਾਰ ਬਈ ਹਾਂ ਉਹ ਠੀਕ ਨੇ, ਕਿੱਥੇ ਸਾਡੇ 'ਤੇ ਹਰਾਸਮੈਂਟ ਕਰਦੇ ਨੇ। ਪਰ ਹਾਂ, ਅਸੀਂ ਮੰਨਦੇ ਹਾਂ ਇਹ ਗੱਲ ਕਿ ਸਰਕਾਰਾਂ 'ਚ ਤਾਕਤ ਹੈ, ਸਰਕਾਰਾਂ ਪਾਵਰ 'ਚ ਨੇ, ਉਹਨਾਂ ਨੇ ਇਹ ਕੁਛ ਕਰਨਾ ਹੀ ਹੁੰਦਾ। ਕਰਨ, ਅਸੀਂ ਨਹੀਂ ਆਂਹਦੇ ਵੀ ਨਾ ਕਰਨ। ਹਰਾਸ ਹੋਰ ਵੀ ਜੇ ਕੋਈ ਕਸਰ ਰਹਿੰਦੀ ਆ, ਅਸੀਂ ਤਿਆਰ ਹਾਂ, ਸਾਨੂੰ ਹੋਰ ਵੀ ਕਰ ਲਓ, ਅਸੀਂ ਨਹੀਂ ਇਸ ਗੱਲ, ਪਰ ਸਾਡੇ ਨਾਲ ਗੱਲ ਕਰੋ ਤਰੀਕੇ ਨਾਲ, ਸਾਡੇ ਨਾਲ ਗੱਲ ਕਰੋ ਤੱਥਾਂ 'ਤੇ, ਸਬੂਤਾਂ 'ਤੇ, ਆਧਾਰਾਂ 'ਤੇ, ਉਹਨਾਂ ਤੋਂ ਨਾ ਭੱਜੋ।
ਜੋ ਮੀਟਿੰਗ ਦਾ ਸੱਦਾ ਦਿੱਤਾ ਸੀ ਪਿਛਲੇ ਦਿਨੀ ਸਰਕਾਰ ਨੇ, 21 ਤਰੀਕ ਨੂੰ ਮੀਟਿੰਗ ਰੱਖੀ ਗਈ ਸੀ, ਉਸ ਨੂੰ ਕਿਵੇਂ ਵੇਖਦੇ ਹੋ, ਕਿਉਂ ਰੱਖੀ?
ਜੇ ਆਪਾਂ ਹੁਣ ਮੀਟਿੰਗ, ਹੁਣ ਉਸ ਮੀਟਿੰਗ ਦਾ ਕੀ ਆਪਾਂ ਕੀ ਉਹ ਮੀਟਿੰਗ ਦਾ ਵੇਖੀਏ, ਹੁਣ ਉਹਨਾਂ ਨੇ ਅੱਗੇ ਫੇਰ ਮੀਟਿੰਗ ਦਿੱਤੀ, 4 ਮਈ ਦੀ ਦਿੱਤੀ ਆ। ਮੈਨੂੰ ਤਾਂ ਇਹ ਲੱਗਦਾ ਕਿ ਕਿਤੇ ਨਾ ਕਿਤੇ ਇਹ ਵੀ ਇਹ ਦੇਖਿਆ ਜਾ ਰਿਹਾ ਕਿ ਇਹ ਹੁਣ ਸਰਵਾਈਵ ਹੋਰ ਕਿੰਨਾ ਕੁ ਕਰ ਪਾਉਂਦੇ ਆ, ਹੋਰ ਮਹੀਨਾ ਅੱਗੇ ਪਾ ਦਿਓ ਸਰਵਾਈਵ, ਕਿ ਪਹਿਲਾਂ ਇੱਕ ਮਹੀਨੇ ਦੀ ਮੀਟਿੰਗ ਦੇਤੀ, ਹੁਣ ਹੋਰ ਇੱਕ ਮਹੀਨਾ ਅੱਗੇ ਪਾ ਦਿਓ ਕਿ ਯਾਰ ਦੇਖਦੇ ਆ ਸ਼ਾਇਦ ਕੋਈ ਨਾ ਕੋਈ ਕਹਾਣੀ ਬਣ ਜੇ, ਕਿ ਹੋਰ ਸਰਵਾਈਵ ਕਿੰਨਾ ਕੁ ਕਰ ਲੈਣਗੇ, ਮਹੀਨਾ ਆਹ ਹੋ ਗਿਆ, ਮਹੀਨਾ ਹੋਰ ਸਹੀ।
ਦੂਸਰੀਆਂ ਜਥੇਬੰਦੀਆਂ ਦੇ ਰੋਲ ਨੂੰ ਕਿਵੇਂ ਵੇਖਦੇ ਹੋ?
ਉਹਨਾਂ ਦੀ ਦੇਖੋ ਵੀਰੇ, ਜੇ ਆਪਾਂ ਜਿਵੇਂ ਦੀ ਜਿਹਦੀ ਸਮਝ ਆ, ਜਿਹੇ ਜਿਹੀ ਜਿਹਦੀ ਸਾਈਕੋਲੋਜੀ ਆ, ਜਿਹੇ ਜਿਹੀ ਜਿਹਦੀ ਫਿਲੋਸਫੀ ਆ, ਉਹਨੇ ਆਪਣੇ ਹਿਸਾਬ ਨਾਲ ਕੰਮ ਕਰਨਾ। ਹੋ ਸਕਦਾ ਉਹਨਾਂ ਨੂੰ ਇਹ ਨਾ ਜ਼ਰੂਰੀ ਲੱਗਦਾ ਹੋਵੇ, ਹੋ ਸਕਦਾ ਉਹਨਾਂ ਨੂੰ ਇਹ ਚੀਜ਼ਾਂ ਨੂੰ ਲੱਗਦਾ ਹੋਵੇ ਕਿ ਇਹ ਪੰਜਾਬ ਵਾਸਤੇ ਜ਼ਰੂਰੀ ਨਹੀਂ, ਉਹ ਤਾਂ ਹੋ ਸਕਦਾ ਕਰਦੇ ਹੋਣ।
ਪਰਿਵਾਰ ਦੇ ਕੀ ਹਾਲਾਤ?
ਪਰਿਵਾਰ ਦੇ ਹਾਲਾਤ ਆ ਜਿਹੜੇ ਹੁਣ ਮੰਨ ਲਓ ਕਿ ਅਸੀਂ ਤਾਂ ਪਹਿਲਾਂ ਤਾਂ ਹੁਣ ਅੱਜ ਕੱਲ੍ਹ ਸ਼ਾਮ ਨੂੰ ਰਾਤ ਨੂੰ ਅਸੀਂ ਘਰੇ ਆਏ ਹਾਂ। ਬੇਟਾ ਹੈ, ਬੇਟਾ ਸੋ ਕਾਲਡ, ਜੇ ਆਪਾਂ ਇੱਕ ਗੱਲ ਕਰ ਲਈਏ ਡਿਪਰੈਸ਼ਨ ਦੀ, ਡਿਪਰੈਸ਼ਨ ਨਾ ਕਹੋ ਤਾਂ ਤੁਸੀਂ ਇੱਕ ਡਰਿਆ ਹੋਇਆ ਸਹਿਮਿਆ ਹੋਇਆ ਤਾਂ ਉਹ ਜ਼ਰੂਰ ਹੈਗਾ। ਵਾਈਫ ਹੈ, ਵਾਈਫ ਨੂੰ ਮਤਲਬ ਕਿ ਉਹਨਾਂ ਦਾ ਇੱਕ ਪਿਓ ਧੀ ਵਾਲਾ ਸੀਗਾ ਰਿਸ਼ਤਾ ਅਤੇ ਉਹਨਾਂ ਮਤਲਬ ਕਿ ਬਹੁਤ ਕਨੈਕਟਡ ਸੀਗੇ। ਉਹਨਾਂ ਨੂੰ ਕੱਲ੍ਹ ਰਾਤ ਦਾ, ਪਰਸੋਂ ਹੋ ਸਕਦਾ, ਕੱਲ੍ਹ ਰਾਤ ਦਾ ਤਾਂ ਮੈਂ ਦੇਖਿਆ, ਹੋ ਸਕਦਾ ਪਰਸੋਂ ਦਾ ਹੁੰਦਾ ਹੋਵੇ ਫੀਵਰ ਉਹਨਾਂ ਨੂੰ, ਹੁਣ ਵੀ ਰਾਤ ਦਾ ਵੀ ਹੈ, ਹੁਣ ਵੀ ਹੈ, ਅਤੇ ਇਹ ਹਾਲਾਤ ਨੇ ਭਰਾ।
ਕਿਤੇ ਐਂ ਤਾਂ ਨਹੀਂ ਲੱਗਦਾ ਵੀ ਡੱਲੇਵਾਲ
ਨਹੀਂ ਦੇਖੋ, ਜੇ ਆਪਾਂ ਗਲਤੀ ਦੀ ਗੱਲ ਕਰ ਲਈਏ ਤਾਂ ਮੈਂ ਇਸ ਚੀਜ਼ ਨੂੰ ਗਲਤੀ ਨਹੀਂ ਮੰਨੂਗਾ, ਕਿਉਂਕਿ ਜਿਹੇ ਜਿਹਾ ਸਾਡੇ ਮੰਨ ਲਓ ਵੀ ਸਾਡਾ ਮੰਨ ਲਓ ਸਿੱਧੂਪੁਰ ਦਾ ਪਰਿਵਾਰ ਹੈ, ਜਿੰਨੇ ਚੁੱਲ੍ਹਿਆਂ ਦੀ ਉਹਨਾਂ ਨੂੰ ਜ਼ਿੰਮੇਵਾਰੀ ਹੈ, ਜਿੰਨੇ ਪਰਿਵਾਰਾਂ ਦੀ ਉਹਨਾਂ 'ਤੇ ਜ਼ਿੰਮੇਵਾਰੀ ਹੈ, ਜਿਹੇ ਜਿਹੇ ਹਾਲਾਤ ਪੰਜਾਬ ਦੇ ਬਣਨ ਜਾ ਰਹੇ ਨੇ, ਜੇ MSP ਨਾ ਮਿਲਦੀ, ਜੇ ਸਵਾਮੀਨਾਥਨ ਦੀ ਰਿਪੋਰਟ ਤੋਂ ਅਸੀਂ ਖੁੰਝ ਜਾਂਦੇ ਹਾਂ, ਅਤੇ ਜਿਹੜੇ ਹਾਲਾਤ ਉਹਨਾਂ ਪਰਿਵਾਰਾਂ ਦੇ ਬਣਨਗੇ ਉਹਨਾਂ ਨੂੰ ਦੇਖੀਏ ਤਾਂ ਮੈਂ ਤਾਂ ਇਹ ਸਮਝੂੰਗਾ ਕਿ ਯਾਰ ਸਾਨੂੰ ਇਹ ਇਕੱਲੀ ਜ਼ਿੰਮੇਵਾਰੀ ਨਹੀਂ, ਇਕੱਲੀ ਇਹੀ ਜ਼ਿੰਮੇਵਾਰੀ ਨਹੀਂ ਹੈਗੀ ਸਾਡੀ ਕਿ ਇੱਕ ਸਿਰਫ ਡੱਲੇਵਾਲ ਸਾਹਿਬ ਨੇ ਕਰ ਲਿਆ। ਜੇ ਲੋੜ ਪੈ ਗਈ ਤਾਂ ਹੋਰ ਵੀ ਅਸੀਂ ਅੱਗੇ ਕਰਨ ਵਾਸਤੇ ਤਿਆਰ ਬੈਠੇ ਹਾਂ, ਜੇ ਉਹਨਾਂ ਪਰਿਵਾਰਾਂ ਤੱਕ ਜਾਣਾ ਪਵੇ ਤਾਂ।